ਆਏ ਹੋਏ ਹਾਂ ਜੀ। ਇਹ ਪਵਿੱਤਰ ਸਥਾਨ ਅਮਰ ਸ਼ਹੀਦ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਦਾ ਹੈ। ਬਾਬਾ ਜੀ ਅਕਾਲ ਤਖਤ ਦੇ ਜਥੇਦਾਰ ਵੀ ਰਹੇ ਨੇਗੇ ਔਰ ਬੁੱਢਾ ਦਲ ਦੇ ਸੱਤਵੇਂ ਜਥੇਦਾਰ ਰਹੇ ਨੇਗੇ। ਬਾਬਾ ਜੀ ਨੇ ਇਸ ਪਵਿੱਤਰ ਸਥਾਨ 'ਤੇ, ਇਸ ਜਗ੍ਹਾ 'ਤੇ ਆਪਣਾ ਅੰਤਿਮ ਸਮਾਂ ਇੱਥੇ ਹੀ ਬਿਤਾਇਆ ਔਰ ਇੱਥੇ ਹੀ ਉਹਨਾਂ ਦਾ ਅੰਤਿਮ ਸੰਸਕਾਰ ਵੀ ਹੋਇਆ ਸੀਗਾ। ਔਰ ਇਸ ਗੁਰਦੁਆਰੇ ਦੀ ਉਸਾਰੀ ਬ੍ਰਹਮ ਗਿਆਨੀ ਬਾਬਾ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਨੇ ਕਰਵਾਈ ਹੈਗੀ। ਤੋ ਸੰਗਤਾਂ ਬਹੁਤ ਦੂਰੋਂ ਦੂਰੋਂ ਚੱਲ ਕੇ ਆਉਂਦੀਆਂ ਨੇ। ਅੱਜ ਐਤਵਾਰ ਦਾ ਦਿਨ ਸੀ ਆ। ਐਤਵਾਰ ਨੂੰ ਸੰਗਤਾਂ ਇੱਥੇ ਚੁਪਹਿਰਾ ਕੱਟਣ ਵਾਸਤੇ ਆਉਂਦੀਆਂ ਨੇ ਦੂਰੋਂ ਦੂਰੋਂ। ਉਹ ਜੋ ਵੀ ਇੱਥੇ ਸੱਚੇ ਦਿਲੋਂ, ਸੱਚੇ ਮਨੋਂ ਆ ਕੇ ਅਰਦਾਸ ਕਰਦਾ ਹੈਗਾ, ਉਸ ਦੀ ਮਨੋਕਾਮਨਾ ਜ਼ਰੂਰ ਪੂਰੀ ਹੁੰਦੀ ਹੈਗੀ। ਔਰ ਦਸਵੀਂ ਦੇ ਦਿਹਾੜੇ ਨੂੰ ਇੱਥੇ ਬਹੁਤ ਹੀ ਸੰਗਤ ਆਉਂਦੀ ਹੈ। ਪੈਰ ਧਰਨ ਨੂੰ ਵੀ ਜਗ੍ਹਾ ਨਹੀਂ ਹੁੰਦੀ, ਇੰਨੀ ਸੰਗਤ ਆਉਂਦੀ ਹੈਗੀ। ਤੋ ਅਸ ਸਾਨੂੰ ਵੀ ਇੱਥੇ ਆਉਂਦਿਆਂ ਨੂੰ ਕਮ ਸੇ ਕਮ ਤੀਹ ਸਾਲ ਹੋ ਗਏ ਨੇਗੇ। ਪਰ ਅਸੀਂ ਜਦੋਂ ਇੱਥੇ ਅਸੀਂ ਨੇੜੇ ਸੱਤਰ ਸੈਕਟਰ 'ਚ ਹੁੰਦੇ ਸੀਗੇ ਮੋਹਾਲੀ, ਤਾਂ ਅਸੀਂ ਹਰ ਸੰਡੇ ਵਾਂਗੂ ਆ ਜਾਂਦੇ ਸੀਗੇ। ਪਰ ਹੁਣ ਅਸੀਂ ਦੂਰ ਚੱਲ ਗਏ, ਇੱਥੋਂ ਖਰੜ ਚੱਲ ਗਏ। ਤੋ ਖਰੜ ਸਾਡਾ ਆਉਣਾ ਜਾਣਾ ਥੋੜ੍ਹਾ ਜਿਹਾ ਘੱਟ, ਇਸ ਕਰਕੇ ਘੱਟ ਆਉਂਦੇ ਹਾਂ ਅਸੀਂ। ਹੁਣ ਹਫ ਮਹੀਨੇ ਦੇ ਵਿੱਚ ਫਿਰ ਵੀ ਦੋ ਵਾਰ ਤਾਂ ਅਸੀਂ ਤਕਰੀਬਨ ਆ ਹੀ ਜਾਂਦੇ ਹਾਂ ਬਾਬਾ ਜੀ ਦੇ ਦਰਸ਼ਨ ਕਰਨ, ਬਾਬਾ ਜੀ ਦੇ ਦਰਬਾਰ 'ਤੇ। ਬਾਬਾ ਜੀ ਜੀ ਦੇ ਦਰ 'ਤੇ ਜੋ ਵੀ ਆ ਕੇ ਅਰਦਾਸ ਕਰਦਾ ਹੈਗਾ, ਬਾਬਾ ਜੀ ਉਸ ਦੀ ਜ਼ਰੂਰ ਅਰਦਾਸ ਨੂੰ ਪੂਰੀ ਕਰਦੇ ਨੇਗੇ। ਸੋ ਸੰਗਤਾਂ ਇੰਨੀ ਦੂਰੋਂ ਦੂਰੋਂ ਚੱਲ ਕੇ ਇਸੇ ਕਰਕੇ ਆਉਂਦੀਆਂ ਨੇਗੀਆਂ। ਉਹ ਹਰ ਐਤਵਾਰ ਨੂੰ ਵੀ ਇੱਥੇ ਬਹੁਤ ਹੀ ਜ਼ਿਆਦਾ ਸੰਗਤ ਹੁੰਦੀ ਹੈਗੀ। ਚੁਪਹਿਰਾ ਕੱਟਣ ਵਾਸਤੇ ਜੋ ਪ ਦੂਰੋਂ ਦੂਰੋਂ ਸੰਗਤ ਆਉਂਦੀ ਹੈਗੀ ਨਾ, ਉਸ ਦਿਨ ਵੀ ਬਹੁਤ ਹੀ ਜ਼ਿਆਦਾ ਸੰਗਤ ਆਉਂਦੀ ਹੈ, ਕਿਉਂਕਿ ਮੋਟਰਸਾਈਕਲ, ਗੱਡੀਆਂ ਖੜ੍ਹਾਉਣ ਨੂੰ ਜਗ੍ਹਾ ਵੀ ਨਹੀਂ ਮਿਲਦੀ ਹੈਗੀ, ਇੰਨੀ ਸੰਗਤ ਹੁੰਦੀ ਹੈਗੀ। ਸੋ ਇਸ ਇਸ ਸਥਾਨ ਦੀ ਬਹੁਤ ਹੀ ਮਹਿਮਾ ਹੈਗੀ ਹੈ। ਤੋ ਜੋ ਵੀ ਸੰਗਤਾਂ ਨੂੰ ਇੱਥੇ ਆਉਂਦੀ।